ਪਿਛਲਾ ਨੇ 2 ਕਰੋੜ 51 ਲੱਖ ਦਿੱਤਾ, ਭਾਵੇਂ ਕਰੋੜ ਹੀ ਕਹਿਤਾ, ਅਸੀਂ ਲੈ ਆਉਣੇ ਆ ਮੁੱਖ ਮੰਤਰੀ ਸਾਹਿਬ ਕੋਲ ਜਾ ਕੇ ਵੀ ਬੱਚਿਆਂ ਨੂੰ ਦਿਓ ਆਸ਼ੀਰਵਾਦ। ਮੁੱਖ ਮੰਤਰੀ ਇਹ ਗੱਲ ਕਰਨੀ ਜਿਹੜਾ ਵੀ ਮੁੱਖ ਮੰਤਰੀ ਸਾਹਿਬ, ਮਾਨ ਸਾਹਿਬ, ਇਹ ਤੁਹਾਨੂੰ ਵਧਾਈਆਂ, ਤੁਹਾਡੇ ਥਾਪੜੇ ਨੇ ਜਿਤਾਇਆ ਵਾ ਉਹਨੂੰ।
सर, भारतीय टीम ने आज इतिहास रचा है, हरमनप्रीत आपके बेटे हैं, कैसा लग रहा है पूरी परिवार को, किस तरह का माहौल है?
ਵੇਖੋ ਜੀ, ਖੁਸ਼ੀ ਬੜੀ ਆ, ਮਾਲਕ ਨੇ ਮਿਹਰ ਕੀਤੀ ਆ। ਵੇਖੋ, ਸਾਡਾ ਭਰਾ ਛੋਟਾ, ਇਹ ਬਹੁਤ ਕੰਮ ਕਰ ਇਹਨਾਂ ਕੋ ਵਾ ਖੇਤੀਬਾੜੀ ਦਾ, ਇਹ ਕੰਮ ਛੱਡ ਕੇ ਇੱਥੇ ਵਧਾਈ ਦੇਣ ਆਇਆ। ਇਹ ਤੋਂ ਵੱਡੀ ਖੁਸ਼ੀ ਕਿਹੜੀ ਹੋ ਸਕਦੀ ਹੈ?
तो आज आपके बेटे कप्तानी कर रहे थे, पूरे ओलंपिक में कप्तानी की, आज पहला गोल स्पेन ने कर दिया, तो डर तो नहीं लगा किसी तरह?
ਵੇਖੋ ਜੀ, ਗੋਲ ਤੇ ਗੋਲ ਹੀ ਆ, ਡਰ ਤੇ ਹੁੰਦਾ ਹੀ ਆ। ਉਹ ਸਟ੍ਰੋਕ ਮਿਲੀ, ਗੋਲ ਹੋ ਗਿਆ, ਡਰ ਤੇ ਹੁੰਦਾ ਹੀ ਹੈ ਜੀ। ਚਲੋ, ਮਾਲਕ ਨੇ ਮਿਹਰ ਕੀਤੀ, ਗੋਲ।
ये पूरा देश आज खुशी मना रहा है, परिवार ने क्या अरेंजमेंट किया, किस तरह की खुशी मनानी है?
ਵੇਖੋ ਜੀ, ਖੁਸ਼ੀ ਦੇਸ਼ ਵੀ ਮਨਾਉਣ ਡਿਆ, ਮਾਲਕ ਨੇ ਕਿਰਪਾ ਕੀਤੀ ਆ, ਮਿਹਰ ਭਰਿਆ ਹੱਥ ਰੱਖਾ। ਵੇਖਦੇ ਹੀ ਜੇ ਤੁਸੀਂ ਇੱਥੇ ਕਿੰਨਾ ਭੈਣ ਭਰਾ ਆ ਕੇ ਤੁਰੇ ਜਾਂਦੇ ਆ ਵਧਾਈਆਂ ਦੇ ਦੇ ਕੇ। ਜਦੋਂ ਆਏਗਾ ਉੱਥੋਂ ਲੰਪ ਕੇ ਇੱਥੋਂ ਪ੍ਰੈਸ ਤੋਂ।
फाइनली Punjab के मुख्यमंत्री Bhagwant Mann ने 1-1 करोड़ रुपए का अनाउंसमेंट किया है, कुछ कहना चाहेंगे?
ਕੋਈ ਗੱਲ ਨਹੀਂ, ਪਿਛਲਾ ਨੇ 2 ਕਰੋੜ 51 ਲੱਖ ਦਿੱਤਾ, ਭਾਵੇਂ ਕਰੋੜ ਹੀ ਕਹਿਤਾ, ਅਸੀਂ ਲੈ ਆਉਣੇ ਆ ਮੁੱਖ ਮੰਤਰੀ ਸਾਹਿਬ ਕੋਲ ਜਾ ਕੇ ਵੀ ਬੱਚਿਆਂ ਨੂੰ ਦਿਓ ਆਸ਼ੀਰਵਾਦ। ਮੁੱਖ ਮੰਤਰੀ ਸਪੋਰਟਸਮੈਨ ਆ, ਖਾਸ ਕਰਕੇ ਇੱਕ ਗੱਲ ਸਾਨੂੰ ਇਹ ਖੁਸ਼ੀ ਆ ਵੀ ਉਹ ਪਲੇਅਰਾਂ ਦਾ ਬੜਾ ਸੋਚਦੇ ਆ, ਸਪੋਰਟਸਮੈਨ ਦਾ ਸੋਚਦੇ ਆ। ਤੇ ਇਹ ਗੱਲ ਦੀ ਮੈਂ ਆਪਣੇ ਨੂੰ ਸੀਐਮ ਸਾਹਿਬ ਨੂੰ ਵਧਾਈ ਦਿੰਦਾ, ਉਹਨਾਂ ਨੇ ਟੈਲੀਫੋਨ ਤੇ ਥਾਪੀ ਦਿੱਤੀ। ਪਹਿਲਾਂ ਜਾਣਾ ਸੀ ਉਹਨਾਂ, ਚਲੋ ਕੋਈ ਕਾਰਨ ਹੋ ਗਏ, ਉੱਥੇ ਕਰਕੇ ਨਹੀਂ ਗਿਆ। ਫਿਰ ਕੱਲੇ ਕੱਲੇ ਪਲੇਅਰ ਨਾਲ ਉਹਨੇ ਗੱਲ ਕੀਤੀ। ਮੈਂ ਇਹ ਗੱਲ ਕਰਨੀ ਚਾਹੁੰਦਾ ਵੀ ਮੁੱਖ ਮੰਤਰੀ ਸਾਹਿਬ, ਮਾਨ ਸਾਹਿਬ, ਇਹ ਤੁਹਾਨੂੰ ਵਧਾਈਆਂ, ਤੁਹਾਡੇ ਥਾਪੜੇ ਨੇ ਜਿਤਾਇਆ ਵਾ ਉਹਨੂੰ।